ਜੈ ਗੁਰਦੇਵ, ਧੰਨ ਗੁਰਦੇਵ। ਸੁਮਨ ਪਰਿਵਾਰ ਵੱਲੋਂ ਸਤਿਗੁਰੂ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਦਿਹਾੜਾ ਮਨਾਇਆ ਗਿਆ।
ਨਿਰਭੈ ਸਤਿਗੁਰ ਰਵਿਦਾਸ ਸ਼ਕਤੀ ਅਮਰ ਰਹੇ। ਸਤਿਗੁਰ ਰਵਿਦਾਸ ਸ਼ਕਤੀ ਅਮਰ ਰਹੇ। ਸਤਿਗੁਰ ਰਵਿਦਾਸ ਸ਼ਕਤੀ ਅਮਰ ਰਹੇ।
ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਹਰ ਕੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਹਰ ਕੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਹਰ ਕੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਐਸਾ ਰੰਗ ਚਾੜ੍ਹਦੇ ਦਾਤਾ, ਐਸਾ ਰੰਗ ਚਾੜ੍ਹਦੇ ਦਾਤਾ।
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 ਜੋ ਉਤਰ ਕਦੇ ਨਾ ਜਾਵੇ, ਜੋ ਉਤਰ ਕਦੇ ਨਾ ਜਾਵੇ।
ਜੋ ਉਤਰ ਕਦੇ ਨਾ ਜਾਵੇ, ਜੋ ਉਤਰ ਕਦੇ ਨਾ ਜਾਵੇ।
ਉਹ ਹੱਥ ਦੇ ਕੇ ਰੱਖ ਲਈ ਸਾਈਆਂ, ਹੱਥ ਦੇ ਕੇ ਰੱਖ ਲਈ ਸਾਈਆਂ।
ਹੱਥ ਦੇ ਕੇ ਰੱਖ ਲਈ ਸਾਈਆਂ, ਹੱਥ ਦੇ ਕੇ ਰੱਖ ਲਈ ਸਾਈਆਂ।
ਉੱਡਦਾ ਤੇਰੇ ਸਹਾਰੇ, ਮੈਂ ਉੱਡਦਾ ਤੇਰੇ ਸਹਾਰੇ।
ਉੱਡਦਾ ਤੇਰੇ ਸਹਾਰੇ, ਮੈਂ ਉੱਡਦਾ ਤੇਰੇ ਸਹਾਰੇ।
ਮੈਂ ਉੱਡਦਾ ਤੇਰੇ ਸਹਾਰੇ ਜਗ ਤੇ ਵਿਰਲੇ ਵਿਰਲੇ। ਤੇਰੇ ਨਾਮ
ਹਰ ਕੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ। ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਹਰ ਕੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਹਰ ਕੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਉਹ ਹੱਥ ਦੇ ਕੇ ਰੱਖ ਲਈ ਸਾਈਆਂ, ਹੱਥ ਦੇ ਕੇ ਰੱਖ ਲਈ ਸਾਈਆਂ।
ਹੱਥ ਦੇ ਕੇ ਰੱਖ ਲਈ ਸਾਈਆਂ, ਹੱਥ ਦੇ ਕੇ ਰੱਖ ਲਈ ਸਾਈਆਂ।
ਮੈਂ ਉੱਡਦਾ ਤੇਰੇ ਸਹਾਰੇ, ਮੈਂ ਉੱਡਦਾ ਤੇਰੇ ਸਹਾਰੇ।
ਮੈਂ ਉੱਡਦਾ ਤੇਰੇ ਸਹਾਰੇ, ਮੈਂ ਉੱਡਦਾ ਤੇਰੇ ਸਹਾਰੇ।
ਮੈਂ ਉੱਡਦਾ ਤੇਰੇ ਸਹਾਰੇ ਜਗ ਤੇ ਵਿਰਲੇ ਵਿਰਲੇ। ਤੇਰੇ
ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ। ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਮੈਂ ਮਿੱਟੀ ਵਿੱਚ ਰੁੜ ਜਾਣਾ ਸੀ, ਮੈਂ ਮਿੱਟੀ ਵਿੱਚ ਰੁੜ ਜਾਣਾ।
ਮੈਂ ਮਿੱਟੀ ਵਿੱਚ ਰੁਲ ਜਾਣਾ ਸੀ, ਮੈਂ ਮਿੱਟੀ ਵਿੱਚ ਰੁਲ ਜਾਣਾ ਸੀ।
ਮੈਂ ਮਿੱਟੀ ਵਿੱਚ ਰੁੜ ਜਾਣਾ ਸੀ, ਮੈਂ ਮਿੱਟੀ ਵਿੱਚ ਰੁੜ ਜਾਣਾ।
ਮੈਂ ਮਿੱਟੀ ਵਿੱਚ ਰੁਲ ਜਾਣਾ ਸੀ, ਮੈਂ ਮਿੱਟੀ ਵਿੱਚ ਰੁਲ ਜਾਣਾ।
ਮੈਨੂੰ ਬਖਸ਼ ਚਰਨਾਂ ਦੀ ਧੂੜ, ਮੈਨੂੰ ਬਖਸ਼ ਚਰਨਾਂ ਦੀ ਧੂੜ।
ਮੈਨੂੰ ਬਖਸ਼ ਚਰਨਾਂ ਦੀ ਧੂੜ, ਮੈਨੂੰ ਬਖਸ਼ ਚਰਨਾਂ ਦੀ ਧੂੜ।
ਤੂੰ ਵੱਡਾ ਵਡਿਆਈ ਤੇਰੀ, ਤੂੰ ਵੱਡਾ ਵਡਿਆਈ ਤੇਰੀ।
ਤੂੰ ਵੱਡਾ ਵਡਿਆਈ ਤੇਰੀ, ਤੂੰ ਵੱਡਾ ਵਡਿਆਈ ਤੇਰੀ।
ਜੀ ਹੋਮੀ ਨਾ ਸਾਤੋਂ ਦੂਰ, ਜੀ ਹੋਮੀ ਨਾ ਸਾਤੋਂ ਦੂਰ।
ਹੋਵੀਂ ਨਾ ਸਾਥੋਂ ਦੂਰ ਨੀ, ਹੋਵੀਂ ਨਾ ਸਾਥੋਂ ਦੂਰ।
ਜੀ ਹੋਵੀਂ ਨਾ ਸਾਥੋਂ ਦੂਰ ਜਗ ਤੇ ਵਿਰਲੇ ਵਿਰਲੇ।
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋੜੇ ਗੰਢਦਾ ਉਹ ਗੰਢਦਾ ਤਕਦੀਰਾਂ।
ਉਹ ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।
ਲੋਕੀ ਕਹਿੰਦੇ ਜੋੜੇ ਗੰਢਦਾ ਉਹ ਗੰਢਦਾ ਤਕਦੀਰਾਂ ਨੂੰ।
ਚਾਰ ਜੁਗਾਂ ਦੇ ਚਾਰੇ ਜੰਜੂ ਕੱਢ ਕੇ ਕਿਤੇ ਦਿਖਾਉਂਦਾ ਏ।
ਕੱਢ ਕੇ ਕਿਤੇ ਦਿਖਾਉਂਦਾ ਏ, ਕੱਢ ਕੇ ਕਿਤੇ ਦਿਖਾਉਂਦਾ ਏ।
ਉਹ ਲੋੜ ਪੈਣ ਤੇ ਪੱਥਰਾਂ ਨੂੰ ਵੀ ਪਾਣੀ ਉੱਤੇ ਤਰਾਉਂਦਾ ਏ।
ਪਾਣੀ ਤੇ ਤਰਾਉਂਦਾ ਏ, ਪਾਣੀ ਤੇ ਤਰਾਉਂਦਾ ਏ।
ਉਹ ਧੱਕੀ ਨਾਖ ਦੀਆਂ ਜ਼ਹਿਰਾਂ ਤੋਂ ਕਦੇ ਬਚਾਉਂਦਾ ਮੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।
ਲੋਕੀ ਕਹਿੰਦੇ ਜੋੜੇ ਗੰਢਦਾ ਉਹ ਗੰਢਦਾ ਤਕਦੀਰਾਂ ਨੂੰ।
ਉਹ ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।
ਉਹ ਲੋਕੀ ਕਹਿੰਦੇ ਜੋੜੇ ਗੰਢਦਾ ਉਹ ਗੰਢਦਾ ਤਕਦੀਰਾਂ ਨੂੰ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜਗਤ ਰਵਿਦਾਸ ਮਹਾਰਾਜ ਕੀ ਜੈ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ।
ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ।
ਨਾਮ ਤੇਰਾ ਕੇਸਰੋ ਲੈ ਛਟਕਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ
ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ।
ਨਾਮ ਤੇਰੋ ਅੰਬਲਾ, ਨਾਮ ਤੇਰੋ ਚੰਦਨੋ।
ਕਸ ਜਪੇ ਨਾਮ ਲੈ ਤੁਝ ਕੋ ਚਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ,
ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ।
ਨਾਮ ਤੇਰੋ ਤੇਲ ਲੈ ਮਾਹਿ ਪਸਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੇ ਕੀ ਜੋਤ ਲਗਾਈ,
ਨਾਮ ਤੇਰੇ ਕੀ ਜੋਤ ਲਗਾਈ।
ਭਇਓ ਉਜਿਆਰੋ ਪਵਨ ਸਗਲਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ,
ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ।
ਪਾਰ ਅਠਾਰੇ ਸਗਲ ਜੁਠਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਤੇਰੋ ਕੀਆ ਤੁਝ ਕਿਆ ਅਰਪਾ,
ਤੇਰੋ ਕੀਆ ਤੁਝ ਅਰਪੋ।
ਨਾਮ ਤੇਰਾ ਤੂੰ ਹੀ ਚਵਰ ਟੁਲਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਦਸ ਅੱਠ ਅੱਠ ਸਾਢੇ ਚਾਰੇ ਖਾਣੀ,
ਦਸ ਅੱਠ ਅੱਠ ਸੱਟੇ ਚਾਰੇ ਖਾਣੀ।
ਇਹ ਘਰ ਤਣ ਸਗਲ ਸੰਸਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਕਹੇ ਰਵਿਦਾਸ ਨਾਮ ਤੇਰੋ ਆਰਤੀ,
ਕਹਿ ਰਵਿਦਾਸ ਨਾਮ ਤੇਰੋ ਆਰਤੀ।
ਕਹੇ ਰਵਿਦਾਸ ਨਾਮ ਤੇਰੋ ਆਰਤੀ,
ਕਹਿ ਰਵਿਦਾਸ ਨਾਮ ਤੇਰੋ ਆਰਤੀ।
ਨਾਮ ਤੇਰੋ ਆਰਤੀ, ਨਾਮ ਤੇਰੋ ਆਰਤੀ।
ਨਾਮ ਤੇਰੋ ਆਰਤੀ, ਨਾਮ ਤੇਰੋ ਆਰਤੀ।
ਸਤ ਨਾਮ ਹੈ ਹਰ ਭੋਗ ਤੁਹਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਅੱਜ ਦਾ ਦਿਨ ਬਹੁਤ ਹੀ ਭਾਗਾਂ ਭਰਿਆ ਸਮਾਂ ਸੀ, ਜੋ ਅੱਜ ਇੱਕ ਵਿਸ਼ਾਲ ਸ਼ੋਭਾ ਯਾਤਰਾ, ਜੋ ਇਹ ਅੱਜ ਤੋਂ ਨਹੀਂ ਹੈ, ਛੇ ਸੌ ਸਾਲ ਪੁਰਾਣੀ ਚੱਲੀ ਆ ਰਹੀ ਰੀਤ ਨੂੰ ਹੁਣ ਤੱਕ ਨਿਰੰਤਰ ਸਤਿਗੁਰ ਦੇ ਆਸ਼ੀਰਵਾਦ ਸਦਕਾ ਚੱਲੀ ਆ ਰਹੀ ਹੈ। ਕੋਈ ਆਖ ਦਿੰਦਾ ਕਿ ਦਸ ਸਾਲ, ਪੰਜਾਹ ਸਾਲ, ਵੀਹ ਸਾਲ, ਪੱਚੀ ਸਾਲ ਜਾਂ ਸੌ ਸਾਲ ਪੁਰਾਣੀ ਹੈ। ਇਹ ਉਦੋਂ ਤੋਂ ਚੱਲੀ ਆ ਰਹੀ ਹੈ ਜਿਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਗੰਗਾ ਦੇ ਉੱਪਰ ਪੱਥਰ ਤਾਰੇ ਸੀ ਔਰ ਚੌ ਵਰਨਾਂ ਦੇ ਲੋਕਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਸੋਨੇ ਦੀ ਪਾਲਕੀ 'ਚ ਬਿਠਾ ਕੇ, ਹਾਥੀ ਦੇ ਉੱਪਰ ਬਿਠਾ ਕੇ, ਜੋ ਨਗਰ ਬਨਾਰਸ ਦੀ ਪਰਿਕਰਮਾ ਕਰਦੇ ਹੋਏ, ਜੈ ਜੈਕਾਰ ਕਰਦੇ, ਫੁੱਲਾਂ ਦੀ ਵਰਖਾ ਕਰਦੇ ਆਣ ਕੇ ਸਿੰਘਾਸਨ ਤੇ ਬਿਠਾਇਆ। ਔਰ ਗੁਰੂ ਪਿਆਰੀ ਸਾਧ ਸੰਗਤ ਤੁਸੀਂ ਦੇਖਦੇ ਹੋਵੋਗੇ ਸਿੰਘਾਸਨ ਤੇ ਬੈਠੇ ਨੇ, ਜੋ ਤਸਵੀਰਾਂ ਸਤਿਗੁਰੂ ਰਵਿਦਾਸ ਮਹਾਰਾਜ ਸਰੂਪ ਹੈ, ਉਹ ਹਕੀਕਤ ਹੈ ਕਿ ਇੱਕ ਕੁੱਲੀ ਦੇ ਵਿੱਚ ਰਹਿਣ ਵਾਲਾ, ਇੱਕ ਆਪਣੇ ਹੱਥੀਂ ਮਿਹਨਤ ਕਰਨ ਵਾਲਾ ਇਨਸਾਨ ਜੋ ਰੱਬ ਰੂਪ ਬਣ ਕੇ ਇਸ ਦੁਨੀਆ ਤੇ ਆਇਆ ਔਰ ਸਾਡੀ ਦੁਬਲੀ ਕੁਚਲੀ ਜਿਹੜੀ ਜਨਤਾ ਸੀ ਉਹਨੂੰ ਮਾਣ ਸਤਿਕਾਰ ਦਿਵਾਇਆ। ਸਤਿਗੁਰੂ ਜੀ ਨੇ ਬਾਣੀ ਦੇ ਵਿੱਚ ਲਿਖਿਆ ਹੈ, ਜਿਸ ਵੇਲੇ ਰਾਜੇ ਨੇ ਕਿਹਾ ਕਿ ਭਾਈ ਇਹ ਜਿਹੜੇ ਮਨੁਵਾਦ ਲੋਕ ਆ, ਇਹ ਆਖਦੇ ਕਿ ਤੇਰਾ ਕੰਮ ਨਹੀਂ ਹੈ ਪਰਮਾਤਮਾ ਦਾ ਨਾਮ ਜਪਣਾ, ਤੂੰ ਨਾਮ ਸਿਮਰਨ ਕਰ ਨਹੀਂ ਸਕਦਾ।
ਮੁੰਡੇ ਹੋ ਕੌਣ ਕੌਣ ਕਿੰਨਾ ਗਿਆ ਜੇ? ਵੀਡੀਓ ਬਣਾਈ ਬਾਲ ਬਾਲ। ਨਹੀਂ, ਮੈਂ ਚੱਲਾ ਘਰੇ।
ਤੇ ਸਤਿਗੁਰੂ ਜੀ ਨੇ ਉਸ ਵੇਲੇ ਖੜ ਕੇ ਕਿਹਾ ਕਿ ਰਾਤ ਆਪਨ ਬਾਪੇ ਨਾਹੀ ਕਿਸੇ ਕੋ ਪਾਵਨ ਕੋ ਰਾਜਾ। ਕਹਿੰਦੇ ਉਹ ਰਾਜਾ, ਰੱਬ ਤੇਰੇ ਪਿਓ ਦਾ ਨਹੀਂ ਹੈ, ਨਾ ਇਹਨਾਂ ਦੇ ਪਿਓ ਦਾ ਹੈ, ਉਹ ਤਾਂ ਸਭਨਾਂ ਦਾ ਹੈ। ਇਹੋ ਜਿਹੇ ਸਾਡੇ ਰਹਿਬਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ, ਜਿਨ੍ਹਾਂ ਨੇ ਇੱਕ ਵਾਰੀ ਨਹੀਂ ਅਨੇਕਾਂ ਵਾਰ ਰਾਜਿਆਂ ਦੀ ਕਚਹਿਰੀ ਦੇ ਵਿੱਚ ਪੂਰੀ ਆਪਣੀ ਬਾਣੀ ਦੇ ਅਨੁਸਾਰ ਕੋਈ ਹਥਿਆਰ ਨਹੀਂ ਚੱਕਿਆ, ਕੋਈ ਲੜਾਈ ਨਹੀਂ ਕੀਤੀ, ਪਰ ਉਹਨਾਂ ਰਾਜਿਆਂ ਨੂੰ ਵੀ ਆਪਣਾ ਸੇਵਕ ਬਣਾ ਲਿਆ। ਕਿਉਂ? ਕਿਉਂਕਿ ਸ਼ਕਤੀ ਸੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵਿੱਚ। ਤੇ ਸਤਿਗੁਰੂ ਜੀ ਉਸ ਵੇਲੇ ਕਹਿੰਦੇ ਕਿ ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਇਹ ਮਾਲਕਾ, ਇਹ ਲਾਲ, ਇਹ ਪ੍ਰਭੂ, ਤੇਰੇ ਤੋਂ ਬਗੈਰ ਕੌਣ ਕਰ ਸਕਦਾ ਹੈ? ਅੱਜ ਮੈਨੂੰ ਸੋਨੇ ਦੀ ਪਾਲਕੀ 'ਚ ਬਿਠਾਇਆ, ਅੱਜ ਸਿੰਘਾਸਨ ਤੇ ਬਿਠਾਇਆ। ਜਿਹੜੇ ਲੋਕ ਮੇਰੇ ਨਾਲ, ਮੇਰੇ ਸਮਾਜ ਦੇ ਨਾਲ ਨਫ਼ਰਤ ਕਰਦੇ ਸੀ, ਨੀਚ ਨੀਚ ਕਹਿ ਕੇ ਮਾਰਦੇ ਸੀ, ਅੱਜ ਉਹੀ ਲੋਕ ਜੈ ਜੈਕਾਰ ਕਰ ਰਹੇ ਆ ਕਿ ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਕਿ ਅੱਜ ਮੇਰੇ ਤੇ ਛਤਰ ਝੁੱਲਿਆ, ਇਹ ਆਪ ਜੀ ਦੀ ਅਪਾਰ ਕਿਰਪਾ ਹੈ। ਇਹ ਹਕੀਕਤ ਆ ਕਿ ਆਪਾਂ ਕਹਿ ਲਈਏ ਕਿ ਉਹ ਜਿਹੜੀ ਛਤਰ ਕਹਿੰਦੇ, ਆਪਾਂ ਛਤਰ ਦੀ ਗੱਲ ਕਰਦੇ ਆ, ਜਾਂ ਸ਼ੋਭਾ ਯਾਤਰਾ ਦੀ ਗੱਲ ਕਰਦੇ ਆ, ਹਕੀਕਤ ਹੈ ਇਹ। ਕਹਿੰਦੇ ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨ ਡਰੇ। ਨੀਚਾਂ ਨੂੰ ਊਚ ਕਰਨ ਵਾਲਾ ਗੋਬਿੰਦ। ਉਸ ਤੋਂ ਪਹਿਲਾਂ ਕਹਿੰਦੇ ਜਾ ਕੀ ਸ਼ੋਧ ਜਗ ਕੋ ਲਾਗੈ, ਜਿਹੜੇ ਲੋਕ ਛੂਹਣ ਦੇ ਨਾਲ ਹੀ ਪੱਟੇ ਜਾਂਦੇ ਸੀ, ਕਹਿੰਦੇ ਅੱਜ ਉਹੀ ਲੋਕ ਮੱਥਾ ਟੇਕ ਰਹੇ ਆ। ਇਹ ਸਭ ਪ੍ਰਮਾਤਮਾ ਜੀ ਤੇਰੀ ਕਿਰਪਾ ਹੈ। ਐਸੇ ਰਹਿਬਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਜਿਹੜਾ ਜੋ ਅਸੀਂ ਖੁਸ਼ੀਆਂ ਦੇ ਨਾਲ ਮਨਾ ਰਹੇ ਹਾਂ, ਅਸੀਂ ਉਹ ਸਤਿਗੁਰ ਦਾ ਦੇਣਾ ਦੇ ਨਹੀਂ ਸਕਦੇ। ਅੱਜ ਜੇ ਸਾਡੇ ਕੋਲ ਇੰਨਾ ਮਾਣ ਸਤਿਕਾਰ ਹੈ, ਅੱਜ ਚਮਾਰ ਕੌਮ ਨੂੰ ਮਾਣ ਹੈ ਕਿ ਜਦੋਂ ਬਾਣੀ ਨੂੰ ਮੱਥਾ ਟੇਕਿਆ ਜਾਂਦਾ ਤੇ ਚਮਾਰ ਕੌਮ ਨੂੰ ਵੀ ਮੱਥਾ ਟੇਕਿਆ ਜਾਂਦਾ ਹੈ। ਭਾਗਾਂ ਵਾਲੇ ਅਸੀਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਹਿ ਦਿੱਤਾ, ਕਹਿ ਰਵਿਦਾਸ ਦਾਸ ਚਮਾਰਾ ਜੋ ਹਮ ਸੈਰੀ ਸੋ ਮੀਤ ਹਮਾਰਾ। ਕਹਿੰਦਾ ਉਹ ਮੇਰਾ ਮਿੱਤਰ ਆ ਜਿਹੜਾ ਸ਼ੁੱਧ ਗੱਲ ਕਰਦਾ, ਸ਼ੂਦਰ ਜਿਹਨੂੰ ਕਹਿੰਦੇ, ਕਹਿੰਦੇ ਉਹ ਸ਼ੁੱਧ ਹੈ। ਕੋਈ ਜਾਤ ਕਰਕੇ ਸ਼ੂਦਰ ਨਹੀਂ ਹੋ ਜਾਂਦਾ, ਕੋਈ ਜਨਮ ਕਰਕੇ ਚੂਰਾ ਨੀਚ ਨਹੀਂ ਹੋ ਜਾਂਦਾ। ਰਵਿਦਾਸ ਜਨਮ ਕੇ ਕਾਰਨੇ ਹੋਤ ਨਾ ਕੋ ਨੀਚ। ਕਹਿੰਦੇ ਜਨਮ ਕਰਨ ਕੋਈ ਨੀਚ ਨਹੀਂ ਹੋ ਜਾਂਦਾ। ਰਵਿਦਾਸ ਬ੍ਰਾਹਮਣ ਮਤ ਪੂਜੇ, ਜੋ ਹੋਵੇ ਗੁਣਹੀਨ ਪੂਜੇ ਚੰਦ ਚੰਡਾਲ ਕਾ ਜੇ ਹੋਵੇ ਗੁਣ ਪ੍ਰਵੀਨ। ਕਹਿੰਦੇ ਜਿਹਦੇ ਚ ਗੁਣ ਹੋਵੇ ਨਾ, ਉਹਨੂੰ ਪੂਜਣਾ ਚਾਹੀਦਾ, ਉਹਨੂੰ ਮੰਨਣਾ ਚਾਹੀਦਾ। ਜੇ ਹੁਣ ਆਪਾਂ ਬੈਠੇ ਆ, ਜੇ ਸਾਨੂੰ ਕੋਈ ਕੰਮ ਹੀ ਨਾ ਆਉਂਦਾ ਹੋਵੇ, ਜੇ ਮਿਸਤਰੀ ਨੂੰ ਕਾਂਡੀ ਫੜਨੀ ਨਾ ਹੁੰਦਾ ਆਉਂਦੀ ਹੋਵੇ, ਤੇ ਆਪਾਂ ਨੂੰ ਕੋਠੀ ਦਾ ਕੰਮ ਦੇ ਦਾਂਗੇ ਘਰ ਦਾ? ਕਦੇ ਵੀ ਨਹੀਂ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਉਹਦੀ ਰਿਸਪੈਕਟ ਕਰੀਏ ਜਿਹਦੇ ਕੋਲ ਗੁਣ ਹੈ। ਕੋਈ ਜਾਤ ਕਰਕੇ ਵੀ ਉਹ ਬਾਹਮਣ ਹੈ ਜਾਂ ਉੱਚੀ ਜਾਤ ਦਾ ਹੈ, ਉਹਦੀ ਪੂਜਾ ਕਰ ਸਕਦੇ? ਕਹਿੰਦੇ ਨਹੀਂ। ਸੋ ਸਾਰੀਆਂ ਸੰਗਤਾਂ ਨੂੰ ਸਾਹਿਬੇ ਕਮਾਲ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਅਰਦਾਸ ਹੋਵੇਗੀ, ਸਾਰੀਆਂ ਸੰਗਤਾਂ ਅਰਦਾਸ ਵਿੱਚ ਸ਼ਾਮਲ ਹੋਣਾ ਜੀ।
ਕੀ ਆਸ ਤੇ ਨਰ ਦੋਜਕ ਜਾਏਂਗੇ, ਸਤ ਭਾਖੇ ਰਵਿਦਾਸ।
ਤੇ ਨਰ ਦੋਜਖ ਜਾਏਂਗੇ, ਸਤ ਭਾਖੇ ਰਵਿਦਾਸ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਸਭ ਸੰਗਤਾਂ ਇਕੱਠੀਆਂ ਹੋਈਆਂ, ਬਣ ਤੁਮਾਰੇ ਦਾਸ ਸਤਿਗੁਰ ਦਾ ਹੁਕਮ ਹੋਵੇ। ਦਾਸ ਪੜੇ ਅਰਦਾਸ ਸਰਸੋ ਹੀਰਾ ਛੱਡ ਕੇ, ਕਰੇ ਆਨ ਕੀ ਆਸ ਤੇ ਨਰ ਦੋਜਕ ਜਾਏਂਗੇ। ਸਤ ਭਾਖੇ ਰਵਿਦਾਸ। ਜਪੋ ਜੀ ਸਤਨਾਮ ਸਤਨਾਮ।
ਸਤਨਾਮ ਸਤਨਾਮ।
ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਤਰੇ ਰਹੋ। ਜਾ ਕੀ ਸ਼ੋਭ ਜਗ ਕੋ ਲਾਗੈ, ਤਾਂ ਪਰ ਤੂੰ ਤਰੈ ਨੀਚੈ ਊਚ ਕਰੇ ਮੇਰਾ ਗੋਬਿੰਦ। ਕਾਹੂ ਤੇ ਨ ਡਰੈ ਨਾਮ ਦੇਵ ਕੀਰਤਨ ਲੋਚਨ ਸਦਨਾ ਸੈਂਤਰੇ। ਕਹੇ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਜਪੋ ਜੀ ਸਤਨਾਮ ਸਤਨਾਮ।
ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਰ ਕਾਂਚੀ, ਸੀਰ ਗੋਵਰਧਨਪੁਰ, ਵਾਰਾਣਸੀ, ਬੇਗਮਪੁਰਾ, ਹਰਿਦੁਆਰ, ਖੁਰਾਲਗੜ੍ਹ, ਡੇਰਾ ਸੱਚਖੰਡ ਬੱਲਾ ਸਤਿਗੁਰੂ ਰਵਿਦਾਸ ਮਹਾਰਾਜ ਗੁਰੂ ਘਰ ਨਵੀਂ ਆਬਾਦੀ ਜਲੋਵਾਲ ਸਭੀ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਧਿਆਨ ਧਰ ਕੇ ਜਪੋ ਜੀ ਸਤਨਾਮ ਸਤਨਾਮ। ਹਮ ਸਰ ਦੀਨ ਦਿਆਲ ਨ ਤੁਮ ਸਰ ਅਬ ਬਤਿਰ ਕਿਆ ਕੀਜੈ, ਬਚਨੀ ਤੋਰ ਬੁਰ ਮਨ ਮਾਨੈ, ਜਨ ਕੋ ਪੂਰਨ ਦੀਜੈ ਹੋ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਮਲ ਬੋਲਾਓ। ਬਹੁਤ ਜਨਮ ਵਿਛੜੇ ਤੇ ਮਾਧੋ ਇਹ ਜਨਮ ਤੁਮਾਰੇ ਲੇਖੈ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਿਓ ਦਰਸ਼ਨ ਦੇਖੈ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ 'ਚ ਬੇਨਤੀ ਅਰਦਾਸ, ਆਪ ਜੀ ਦੀ ਅਪਾਰ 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 ਕਿਰਪਾ ਹੈ ਜੋ ਅੱਜ ਆਪ ਜੀ ਦੇ ਗੁਰੂ ਘਰ ਦੀਆਂ ਲਾਡਲੀਆਂ ਸੰਗਤਾਂ, ਨਿਊ ਆਬਾਦੀ ਜਲੋਵਾਲ ਦੀਆਂ ਸਾਰੀਆਂ ਸੰਗਤਾਂ ਔਰ ਸੁਮਨ ਪਰਿਵਾਰ ਵੱਲੋਂ ਸਤਿਗੁਰੂ ਜੀ ਆਪ ਜੀ ਦਿੱਤਿਆਂ ਦਾਤਾਂ ਵਿੱਚੋਂ ਨੇਕ ਕਮਾਈ ਲੈਣ ਕੇ ਆਪ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਜਿਹੜੇ ਨੂੰ ਮੁੱਖ ਰੱਖਦਿਆਂ ਕੇਕ ਹਾਜ਼ਰ ਕੀਤਾ ਗਿਆ ਹੈ। ਸਤਿਗੁਰੂ ਜੀ ਜਿਨ੍ਹਾਂ ਖਜ਼ਾਨੇ ਚੋਂ ਮੈਂ ਲੈਣ ਕੇ ਕੇਕ ਹਾਜ਼ਰ ਕੀਤਾ, ਖਜ਼ਾਨੇ ਸਦਾ ਭਰੇ ਤੇ ਭਰਪੂਰ ਰੱਖਣੇ, ਨੇਕ ਕਮਾਈ ਦੀ ਬਰਕਤ ਪਾਉਣੇ, ਧਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ। ਆਉਣ ਵਾਲਾ ਸਮਾਂ ਸਾਰੀਆਂ ਸੰਗਤਾਂ ਵਾਸਤੇ, ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਵਾਸਤੇ ਸੁੱਖਾਂ ਭਰਿਆ ਸੁੱਖਾਂ ਭਰਿਆ ਬਤੀਤ ਹੋਵੇ। ਇਹੀ ਅਰਦਾਸ ਆਪ ਜੀ ਚਰਨਾਂ 'ਚ। ਪ੍ਰਸ਼ਾਦ ਨੂੰ ਆਪ ਜੀ ਦੇ ਨਾਮ ਦਾ ਭੋਗ ਲੱਗੇ। ਕਹੇ ਰਵਿਦਾਸ ਨਾਮ ਤੇਰੋ ਆਰਤੀ, ਸਤਿਨਾਮ ਹੈ ਹਰ ਭੋਗ ਤੁਹਾਰੇ। ਆਪ ਜੀ ਦੇ ਨਾਮ ਦਾ ਭੋਗ ਲੱਗਿਆ ਪ੍ਰਸ਼ਾਦ ਸਾਧ ਸੰਗਤ ਵਰਤਾਉਣ ਦੇ ਲਾਇਕ ਹੋਵੇ, ਜੋ ਸੰਗਤ ਪ੍ਰਸ਼ਾਦ ਛਕੇ ਆਪ ਜੀ ਦੇ ਨਾਮ ਸਤਨਾਮ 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 ਜਪੇ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਨਾਮ ਦੇ ਵਿੱਚ ਚੜ੍ਹਦੀ ਕਲਾ ਘਟਦੀ ਪੀੜਾ ਤੇਰੇ ਭਾਣੇ ਸਰਬੱਤ ਦਾ ਭਲਾ। ਹਰ ਸੋਈ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੇ ਰਵਿਦਾਸ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀ ਦੇ ਗੁਰੂ ਘਰ ਦੀਆਂ ਲਾਡਲੀਆਂ ਸੰਗਤਾਂ ਵੱਲੋਂ ਆਪ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਸਾਰੀਆਂ ਸੰਗਤਾਂ ਵੱਲੋਂ ਬਹੁਤ ਸਾਰੇ ਮੈਂ ਅਰਦਾਸ ਕਰਾਈ ਜਾ ਰਹੀ ਹੈ। ਆਪ ਸਭ ਸੰਗਤਾਂ ਦੇ ਨਾਮ ਜਾਣੀ ਜਾਣ ਹੋ, ਜਿਨ੍ਹਾਂ ਖਜ਼ਾਨੇ ਚੋਂ ਮੈਂ ਲੈਣ ਕੇ ਪਰਿਵਾਰਾਂ ਵੱਲੋਂ ਸੇਵਾ ਹੋਈ, ਖਜ਼ਾਨੇ ਸਦਾ ਭਰੇ ਤੇ ਭਰਪੂਰ ਰੱਖਣੇ। ਆਉਣ ਵਾਲਾ ਸਮਾਂ ਸੁੱਖਾਂ ਭਰਿਆ ਹੋਵੇ ਇਹਨਾਂ ਸੰਗਤਾਂ ਵਾਸਤੇ, ਇਹਨਾਂ ਦੇ ਧੀਆਂ ਪੁੱਤਰ ਭੈਣ ਭਰਾ ਰਿਸ਼ਤੇਦਾਰਾਂ ਵਾਸਤੇ ਆਉਣ ਵਾਲਾ ਸਮਾਂ ਸੁੱਖਾਂ ਭਰਿਆ ਸੁੱਖਾਂ ਭਰਿਆ ਬਤੀਤ ਹੋਵੇ ਔਰ ਸਭ ਸੰਗਤਾਂ ਰਲ ਮਿਲ ਕੇ ਖੁਸ਼ੀਆਂ ਦੇ ਕਾਰਜ ਕਰਦੇ ਰਹਿਣ, ਆਪ ਜੀ ਦਾ ਨਾਮ ਜਪਦੇ ਰਹਿਣ, ਆਪ ਜੀ ਦੇ ਇਸ ਨਾਮ ਦੀ ਸੇਵਾ ਕਰਦੇ ਰਹਿਣ, ਆਪ ਜੀ ਦੇ ਨਾਮ ਦਾ ਓਟ ਆਸਰਾ ਲੈ ਕੇ ਸਾਰੇ ਕਾਰਜ ਕਰਨ। ਇਹੀ ਅਰਦਾਸ ਆਪ ਦੇ ਚਰਨਾਂ 'ਚ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਜਪੋ ਜੀ ਸਤਿਨਾਮ ਸਤਿਨਾਮ।